ਮਿੱਤਰੋ, ਮੈਨੂੰ ਨਾ ਮੇਰੇ ਕਾਫੀ ਵੀਰ ਭਰਾਵਾਂ ਦੇ ਫੋਨ ਆਉਂਦੇ ਸੀ ਤੇ ਕਾਫੀ ਮੇਰੇ ਵੀਰ ਭਰਾ ਕਹਿੰਦੇ ਸੀ, ਬਾਈ ਜੀ ਸਾਨੂੰ ਪੂਰੀ ਟੌਪ ਦੀ ਘੋੜੀ ਚਾਹੀਦੀ ਆ ਤੇ ਪੈਸੇ ਦਾ ਕੋਈ ਚੱਕਰ ਨਹੀਂ, ਘੋੜੀ ਚਾਹੇ 1.5 ਲੱਖ ਦੀ ਹੋਵੇ, ਚਾਹੇ 2.5 ਲੱਖ ਦੀ ਹੋਵੇ, ਚਾਹੇ 2 ਲੱਖ ਦੀ ਹੋਵੇ, ਤੇ ਘੋੜੀ ਹੋਵੇ ਪੂਰੀ ਟੌਪ ਦੀ, ਤੇ ਜਿਹੜਾ ਮੇਰਾ ਵੀਰ ਭਰਾ ਵੇਖੇ ਤੇ ਵੇਖਣ ਸਾਰ ਹੀ ਅਗਲੇ ਨੂੰ ਘੋੜੀ ਪਸੰਦ ਆ ਜੇ, ਇਹੋ ਜਿਹੀ ਘੋੜੀ ਚਾਹੀਦੀ ਆ ਕਹਿੰਦੇ ਸਾਨੂੰ। ਤੇ ਲਓ ਜੀ ਮੇਰੇ ਵੀਰ ਭਰਾਵੋ, ਤੇ ਬਹੁਤ ਵਧੀਆ ਘੋੜੀ ਆ ਤੇ ਵਧੀਆ ਘੋੜੇ ਤੋਂ ਮਿਲਾਈ ਹੋਈ ਆ ਘੋੜੀ, ਤੇ ਰੇਟ ਵੀ ਕੋਈ ਬਾਹਲਾ ਜ਼ਿਆਦਾ ਨਹੀਂ, ਜਾਇਜ਼ ਰੇਟ ਹੈ ਤੇ ਹਾਈਟ ਵੀ ਚੰਗੀ ਹੈ ਘੋੜੀ ਦੀ। ਤੇ ਆਪਾਂ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਵੀਡੀਓ 'ਚ, ਤੇ ਵੀਡੀਓ ਨੂੰ ਐਂਡ ਤੱਕ ਵੇਖਿਓ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਤੇ ਕਰਦੇ ਆ ਮੇਰੇ ਵੀਰ ਭਰਾਵੋ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਤੇ ਘੋੜੀ ਮੇਰੇ ਵੀਰ ਭਰਾਵੋ ਅਬਲਿਕ ਆ ਇਹ, ਤੇ 62 ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ, ਤੇ ਬਹੁਤ ਵਧੀਆ ਘੋੜੇ ਤੋਂ ਘੋੜੀ ਮਿਲਾਈ ਹੋਈ ਆ, 20 ਦਿਨ ਹੋ ਗਏ, ਤੇ 65 ਇੰਚ ਦਾ ਘੋੜਾ ਮੇਰੇ ਵੀਰ ਭਰਾਵੋ। ਤੇ ਘੋੜੇ ਦੀ ਵੀਡੀਓ ਫੋਟੋ ਤੁਸੀਂ ਅੱਗੇ ਵੀਡੀਓ ਦੇ ਵਿੱਚ ਵੇਖ ਲਿਓ। ਤੇ ਰੇਟ ਬਾਈ ਹੋਰੇ ਕਰਦੇ ਆ ਜੀ 1,50,000, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਸਵਾਰੀ ਦੀ ਘੋੜੀ ਪਾਸ ਹੈ ਜੀ, ਬਾਲ ਭੌਰੀਆਂ ਦੀ ਵੀ ਸਾਫ਼ ਹੈ, ਤੇ 4.5 ਸਾਲ ਉਮਰ ਹੈ ਤੇ 62 ਇੰਚ ਹਾਈਟ ਹੈ। ਤੇ ਬਾਈ ਹੋਰਿਆਂ ਦਾ ਏਰੀਆ ਹੈਗਾ ਜੀ ਹਰਿਦੁਆਰ, ਤੇ ਨੰਬਰ ਸਕਰੀਨ ਤੇ ਸ਼ੋ ਕੀਤਾ ਹੋਇਆ ਮਾਲਕ ਵੀਰਾਂ ਦਾ, 70176 80586, ਇਹ ਨੰਬਰ ਤੇ ਮਾਲਕ ਵੀਰਾਂ ਨਾਲ ਗੱਲਬਾਤ ਕਰ ਲਿਓ। ਤੇ ਆਹ ਘੋੜੇ ਤੋਂ ਘੋੜੀ ਮਿਲਾਈ ਹੋਈ ਆ, ਤੇ ਤੁਸੀਂ ਬਾਕੀ ਗੱਲਬਾਤ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਸ਼ੋ ਕੀਤਾ ਹੋਇਆ ਜੀ ਮਾਲਕ ਵੀਰਾਂ ਦਾ। ਤੇ ਜੇ ਕੋਈ ਮਾੜੀ ਮੋਟੀ ਡਿਟੇਲ ਰਹਿ ਗਈ ਹੋਈ ਤਾਂ ਮਾਲਕ ਵੀਰਾਂ ਤੋਂ ਲੈ ਲਿਓ। ਤੇ ਮਿਲਦੇ ਆ ਮੇਰੇ ਵੀਰ ਭਰਾਵੋ ਕੋਈ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।